K P S Gill ਉਹਦੇ ਵਿੱਚ ਦੋਸ਼ੀ ਵੀ ਕਰਾਰ ਹੋਇਆ ਸੀ?
ਹਾਂ, ਉਸ ਦੋਸ਼ੀ ਕਰਾਰ ਸਜ਼ਾ ਹੋਈ ਸੀ।
ਸਜ਼ਾ ਹੋਈ ਸੀ?
ਹਾਂ, ਜੁਰਮਾਨਾ ਲੱਗਿਆ ਹਾਈ ਕੋਰਟ ਤੱਕ, ਜੁਰਮਾਨਾ ਭਰਿਆ। ਔਰ ਦਰਸ਼ਨ ਸਿੰਘ ਨਾਂ ਦਾ ਜੱਜ ਸੀ,
ਹੂੰ
ਮਗਰੋਂ ਹਾਈ ਕੋਰਟ ਦਾ ਜੱਜ ਬਣਿਆ ਸੀ, ਉਹਦੀ ਅਦਾਲਤ ਦੇ ਵਿੱਚ ਫੈਸਲਾ ਹੋਇਆ ਸੀ, ਜੱਜ ਸੀ, ਮਗਰੋਂ ਹਾਈ ਕੋਰਟ ਦਾ ਜੱਜ ਬਣ ਕੇ ਉਹ ਰਿਟਾਇਰ ਵੀ ਹੋਇਆ। ਉਹ ਕਮਾਲ ਦਾ ਜੱਜ ਸੀ, ਬੜੇ ਉਹਦੇ ਪ੍ਰਭਾਵ ਵੀ ਪਾਏ ਗਏ, ਕਿਸੇ ਦਾ ਪ੍ਰਭਾਵ ਨਹੀਂ ਮੰਨਿਆ, ਪਰ ਕਾਨੂੰਨ ਦੇ ਅਨੁਸਾਰ ਜੋ ਕਾਨੂੰਨ ਜਿੰਨੀ ਸਜ਼ਾ ਦੇ ਸਕਦਾ ਉਹਨੇ ਉਨੀ ਸਜ਼ਾ ਦਿੱਤੀ।
ਹੂੰ
ਹਾਂ, ਮੋਰੈਲਿਟੀ ਦੇ ਵਿੱਚ ਬਹੁਤ ਵੱਡਾ ਗੁਨਾਹ ਹੈ ਕਿਸੇ ਔਰਤ ਦੇ, ਕਿਸੇ ਧੀ ਭੈਣ ਦੇ ਆਪਾਂ ਉਹਨਾਂ ਅੰਗਾਂ ਤੇ ਹੱਥ ਲਾਈਏ ਜਿੱਥੇ ਆਪਣੀ ਕਦੇ ਕਲਪਨਾ ਵੀ ਨਾ ਕਰ ਸਕੀਏ ਕਿ ਯਾਰ ਵੀ ਬੰਦਾ ਤਾਂ ਬੜਾ ਉਜੱਡ ਹੈ। ਪਰ ਇਹ ਕ੍ਰਾਈਮ ਦੀ ਜਦੋਂ ਭਾਸ਼ਾ ਦੇ ਵਿੱਚ ਆਉਂਦਾ ਹੈ, ਪਰਿਭਾਸ਼ਾ ਵਿੱਚ ਆਉਂਦਾ ਹੈ, ਉਦੋਂ ਕੀ ਸਜ਼ਾ ਹੋ ਸਕਦੀ ਹੈ? ਉਹਨੇ ਉਹ ਸਜ਼ਾ ਜੋ ਬਣਦੀ ਸੀ ਦੇਤੀ ਸੀ, ਸਜ਼ਾ ਵੀ ਦਿੱਤੀ ਗਈ ਸੀ।
ਹੂੰ
ਉਹ ਬੰਦਾ ਬੜਾ ਘੈਂਟ ਸੀ ਉਹ ਜੱਜ, ਜ਼ਿਲ੍ਹਾ ਹਿਸਾਰ ਦਾ ਰਹਿਣ ਵਾਲਾ ਸੀ, ਪੁਰਾਣਾ ਜ਼ਿਲ੍ਹਾ ਹਿਸਾਰ ਸੀ, ਅੱਜ ਕੱਲ੍ਹ ਜ਼ਿਲ੍ਹਾ ਸਰਸਾ ਹੈ।
ਹੂੰ ਹੂੰ
ਹਾਂਜੀ, ਉਹਦਾ ਹਰਿਆਣੇ ਦਾ ਰਹਿਣ ਵਾਲਾ ਸੀ ਇਹ।
ਕਿਤੇ ਨਾ ਕਿਤੇ ਸਾਰੀਆਂ ਸਰਕਾਰਾਂ ਨਾਲ ਲਿੰਕ ਵੀ ਤਾਂ ਰਹੇ ਆ K P S Gill ਦੇ।
ਹਾਂ, ਕਿਉਂਕਿ
ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਉਨੀ ਸਿਕਿਉਰਿਟੀ ਸੀ ਜਿੰਨੀ।
ਹਾਂ ਕਿਉਂਕਿ ਸਰਕਾਰਾਂ ਨੇ ਸਿਕਿਉਰਿਟੀ ਕਿਉਂ ਦਿੱਤੀ? ਕਿਉਂਕਿ ਸਰਕਾਰਾਂ ਨੂੰ ਪਤਾ ਸੀ ਵੀ ਅਸੀਂ ਇਹਦੀ ਦੁਰਵਰਤੋਂ ਕੀਤੀ ਹੈ। ਦੁਰਵਰਤੋਂ ਜਿਹੜੀ ਕਰਦੇ ਹੋਏ ਸਰਕਾਰ ਫਿਰ ਉਹਦੀਆਂ ਉਹਨੂੰ ਸਿਕਿਉਰਿਟੀ ਵੀ ਦਿੰਦੀ ਹੁੰਦੀ ਹੈ ਨਾ।
ਹੂੰ
ਉਹਨੂੰ ਪਤਾ ਸੀ ਵੀ ਅਸੀਂ ਜਿਹੜੀਆਂ ਮਾੜੀਆਂ ਨੀਤੀਆਂ ਜਾਂ ਗਲਤ ਸੋਚ ਅਸੀਂ ਕੀਤੀ ਅੱਤਵਾਦ ਵੱਖਵਾਦ ਦੀ, ਲੋਕ ਵੇਖੋ ਮਾਸੂਮ ਤਾਂ ਮਰੇ ਆ, ਮਾਸੂਮੀਅਤ ਦਾ ਕਤਲ, ਮਾਸੂਮਾਂ ਦਾ ਕਤਲ ਸਰਕਾਰ ਨੂੰ ਪਤਾ ਹੁੰਦਾ।
ਹੂੰ ਹੂੰ
ਇੱਕ ਬਹੁਤ ਤਕੜਾ ਬਿਊਰੋਕਰੈਟ ਹੈ, ਬੜਾ ਸਿਆਣਾ ਹੈ, ਉਹ ਅੱਜ ਵੀ ਪੰਜਾਬ ਦੇ ਵਿੱਚ ਹੈ। ਉਹ ਕਹਿੰਦਾ ਹੁੰਦਾ ਵੀ ਲੋਕਾਂ ਦਾ ਚੇਤਾ ਬਹੁਤ ਥੋੜ੍ਹਾ ਹੁੰਦਾ, ਲੋਕਾਂ ਦਾ ਚੇਤਾ ਬਹੁਤ ਥੋੜ੍ਹਾ ਹੁੰਦਾ, ਪੰਜ ਸੱਤ ਦਿਨਾਂ ਬਾਅਦ ਭੁੱਲ ਜਾਂਦੇ ਆ, ਪਰ ਸਰਕਾਰਾਂ ਦਾ ਚੇਤਾ ਬਹੁਤ ਤਕੜਾ ਹੁੰਦਾ, ਪਤਾ ਨਹੀਂ ਕਿਹੜੇ ਵਕਤ ਕਿਹੜਾ ਸੱਪ ਕੱਢ ਲੈਣਾ।
ਬਹੁਤ ਥੋੜਾ ਹੁੰਦਾ, ਭੁੱਲ ਜਾਂਦੇ। ਹੂੰ ਕਿਹੜਾ ਸੱਪ ਕੱਢ ਲੈਣਾ।
ਉਹ ਨਹੀਂ ਭੁੱਲਦੇ ਵੀ ਅਸੀਂ ਕਿਹੜੇ ਵਕਤ ਕੀ ਕੀਤਾ। ਉਹਨੂੰ ਸਾਰਾ ਪਤਾ ਹੁੰਦਾ ਵੀ ਕਿਹੜੇ ਵਕਤ ਕੀ ਕੀਤਾ ਤੇ ਹੁਣ ਕੀ ਕਰਨਾ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕੀ ਸੈਂਟਰ ਦਾ ਰੋਲ ਪਲਾਂਟਡ ਸੀ?
ਗੱਲ ਇਹ ਬੇਟਾ ਵੀ
ਕਿਉਂਕਿ ਸਾਰੇ ਸਾਰੇ ਤਾਂ ਨਹੀਂ, ਜਿਹੜੇ ਇਹੋ ਜਿਹੇ ਬਿਊਰੋਕਰੇਟਸ ਹੈ, ਹੁਣ K P S Gill ਦੀ ਜਿਹੜੀ ਫੈਮਿਲੀ ਹੈ ਉਹ ਲਗਾਤਾਰ ਇਹੀ ਗੱਲ ਕਹਿੰਦੀ ਹੈ, ਜਾਂ ਹੋਰ ਉਸ ਸਮੇਂ ਦੇ ਕਈ ਜਿਹੜੇ ਆ ਸਰਕਾਰ ਦੇ ਵਿੱਚ ਸੀ ਉਹ ਵੀ ਇਹੀ ਗੱਲ ਕਹਿੰਦੇ ਵੀ ਸੈਂਟਰ ਦੁਆਰਾ ਪਲਾਂਟਡ ਸੀ।
ਹਾਂ ਹਾਂ ਦੇਖੋ ਗੱਲ ਇਹ ਹੈ ਵੀ ਬਾਬਾ ਜਿਹੜਾ ਸੀਗਾ ਇੱਕ ਸਧਾਰਨ ਪਰਿਵਾਰ ਦਾ ਬੰਦਾ ਸੀ, ਗੁਰਬਾਣੀ ਜਾਣਦਾ ਸੀ, ਗੁਰਬਾਣੀ ਪੜ੍ਹਦਾ ਸੀ। ਜਿਹੜਾ ਧਾਰਮਿਕ ਬੰਦਾ ਹੋਵੇ ਨਾ, ਇਕੱਲਾ ਧਾਰਮਿਕ, ਉਹ ਸ਼ੈਤਾਨੀਅਤ ਦੇ ਦਰਵਾਜ਼ੇ ਦੇ ਨੇੜੇ ਨਹੀਂ ਜਾਂਦਾ, ਉਹਨੂੰ ਨਹੀਂ ਪਤਾ।
ਨੇੜੇ ਨਹੀਂ ਜਾਂਦਾ, ਉਹਨੂੰ ਨਹੀਂ ਪਤਾ। ਸਹੀ ਗੱਲ।
ਹਾਂ, ਪਰ ਧਾਰਮਿਕ ਹੋਣ ਦੇ ਨਾਤੇ ਕੋਈ ਨਾ ਕੋਈ ਚਲਾਕ ਬੰਦਾ ਵਿੱਚ ਇਹੋ ਜਿਹਾ ਨੇੜੇ ਆਉਂਦਾ, ਉਹਨੂੰ ਵਰਤ ਜਾਂਦਾ, ਉਹਨੂੰ ਵੀ ਨਹੀਂ ਪਤਾ ਲੱਗਦਾ ਕਿ ਮੈਂ ਵਰਤਿਆ ਜਾ ਰਿਹਾ।
ਇਹ ਵੀ ਨਾਲ ਹੈ। ਜਦੋਂ ਉਹਦੇ ਕੋਲੇ ਬੰਦੇ ਖੁਸ਼ਵੰਤ ਸਿੰਘ ਵਰਗੇ, ਸੁਬਰਾਮਣੀਅਮ ਸਵਾਮੀ ਵਰਗੇ,
ਹੂੰ ਹੂੰ
ਖੁਸ਼ਵੰਤ ਸਿੰਘ, ਸੁਬਰਾਮਣੀਅਮ ਸਵਾਮੀ, ਕੁਲਦੀਪ ਨਈਅਰ ਤੇ ਜੇਠ ਮਲਾਨੀ ਵਰਗੇ ਬੰਦੇ ਬਾਬੇ ਦੇ ਸੰਪਰਕ ਚ ਆਏ ਤੇ ਗੱਲਬਾਤ ਕੀਤੀ, ਤੇ ਬਾਬੇ ਨੇ ਕਿਹਾ ਵੀ ਸਾਡੀ ਤਾਂ ਜੀ ਇਹ ਸੋਚ ਹੀ ਨਹੀਂ ਹੈ ਜਿਹੜੀ ਸਾਡੇ ਤੇ ਲੱਦ ਰਹੇ ਆ ਵੱਖਵਾਦ ਦੀ, ਅੱਤਵਾਦ ਦੀ, ਹਿੰਦੂ ਸਿੱਖ ਮਾਰੇ ਜਾਣ ਦੀ।
ਸਵਾਮੀ, ਹੂੰ
ਕਿਉਂਕਿ ਇਹ ਵੀ ਪੱਕੀ ਗੱਲ ਹੈ ਕਿ ਬਾਬੇ ਨੇ ਬਕਾਇਦਾ ਗੁਰਦੁਆਰੇ 'ਚ ਕਿਹਾ ਵੀ ਜੇ ਕਿਸੇ ਵੀ ਧੀ ਧਿਆਣੀ ਦਾ ਕੋਈ ਨੁਕਸਾਨ ਕਰਦਾ, ਕੋਈ ਬਿਨਾਂ ਗੱਲ ਤੋਂ ਕਿਸੇ ਧੀ ਬੇਟੀ ਨੂੰ ਛੱਡਦਾ, ਸਾਨੂੰ ਆ ਕੇ ਦੱਸੇ, ਅਸੀਂ ਘਰੇ ਵਸਾਵਾਂਗੇ। ਉਹਨਾਂ ਕੋਲ ਲੋਕੀ ਅਕਸਰ ਆ ਕੇ ਆਪਦੇ ਧੀਆਂ ਭੈਣਾਂ ਦੇ ਦੁੱਖ ਦੱਸਦੇ ਤੇ ਬਾਬੇ ਉਹਨਾਂ ਦੂਰ ਕਰ ਦਿੰਦੇ ਸੀ ਵੀ ਚਲੋ ਭਈ ਉਹ ਬੇਟੀ ਹੈ, ਇਹਦਾ ਘਰ ਵਸਾ ਕੇ ਆਓ।
ਹੂੰ
ਇਹ ਪੱਕੀ ਗੱਲ ਹੈ, ਉੱਥੇ ਇਹ ਆਮ ਹੁੰਦੀ ਸੀ ਗੱਲ ਵੀ ਬਾਬੇ ਕੋਲੇ ਬੰਦੇ ਆ ਗਏ, ਬਾਬੇ ਨੇ ਭੇਜਤੇ ਬਾਈ।
ਹੂੰ
ਔਰ ਉਹਦੇ ਵਿੱਚ ਕਮਾਲ ਦੀ ਗੱਲ, ਹਿੰਦੂ ਪਰਿਵਾਰਾਂ ਦੇ ਬੱਚੇ ਵੀ ਆਉਂਦੇ ਸੀ, ਇਕੱਲੇ ਸਿੱਖ ਨਹੀਂ, ਹਿੰਦੂ ਪਰਿਵਾਰਾਂ ਦੇ ਵੀ ਆਉਂਦੇ ਸੀ।
ਹੂੰ ਹੂੰ
ਉਹ ਬੰਦਾ ਇਸ ਪ੍ਰਕਾਰ ਦਾ ਸੀ। ਪਰ ਜਿਹੜੇ ਸ਼ੈਤਾਨਾਂ ਦੀ ਜੁੰਡਲੀ ਨੇੜੇ ਤੇੜੇ ਹੁੰਦੀ ਹੈ, ਉਹ ਕਈ ਵਾਰੀ ਬੰਦੇ ਨੂੰ ਪਤਾ ਨਹੀਂ ਲੱਗਣ ਦਿੰਦੀ ਕਿ ਮੈਨੂੰ ਖੜਾ ਕਿਹਨੇ ਕਿੱਥੇ ਰੱਖਿਆ।
ਹੂੰ
ਕਰਨ ਵਾਲਾ ਕੋਈ ਹੁੰਦਾ, ਸਲਾਹ ਦੇਣ ਵਾਲਾ ਕੋਈ ਹੁੰਦਾ, ਹੈਂ ਕੰਨ 'ਚ ਗੱਲ ਕਰਨ ਵਾਲਾ ਕੋਈ ਹੁੰਦਾ। ਇਹ ਬੜੀਆਂ ਚਤਰ ਕਹਾਣੀਆਂ ਨੇ, ਇਹਨਾਂ ਦੀ ਵਿਆਖਿਆ ਕਰਨੀ ਬੜੀ ਔਖੀ ਹੈ। ਸਧਾਰਨ ਬੰਦਾ ਉਹਨਾਂ ਦਾ ਸ਼ਿਕਾਰ ਅਕਸਰ ਕਰ ਲੈਂਦੇ ਆ।
ਹੂੰ
ਉਹ ਅੱਜ ਵੀ ਚੱਲ ਰਿਹਾ ਹਿੰਦੁਸਤਾਨ ਦੇ ਵਿੱਚ, ਪਾਕਿਸਤਾਨ 'ਚ ਵੀ ਚੱਲ ਰਿਹਾ।
ਤੁਸੀਂ ਤਾਂ ਬੜੀ ਵਾਰੀ ਮਿਲੇ ਵੀ ਹੋ ਉਹਨਾਂ ਨੂੰ।
ਅਸੀਂ ਇੱਥੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਆਮ ਜਾਂਦੇ ਸੀ।
ਹੂੰ
ਹਾਂਜੀ, ਗੁਰੂ ਨਾਨਕ ਨਿਵਾਸ 'ਚ ਰਹਿੰਦੇ, ਹਫ਼ਤਾ ਹਫ਼ਤਾ ਜਾ ਕੇ ਰਹਿੰਦੇ।
ਹੂੰ ਹੂੰ
ਅਸੀਂ ਸਾਰੇ ਉਹਨਾਂ ਦੇ ਭਾਸ਼ਣ ਸੁਣ ਲੈਂਦੇ ਸੀ, ਹਰਚੰਦ ਸਿੰਘ ਲੌਂਗੋਵਾਲ ਦਾ ਭਾਸ਼ਣ, ਸੰਤਾਂ ਦੇ ਭਾਸ਼ਣ ਸੁਣਦੇ ਸੀ।
ਹੂੰ ਹੂੰ
ਹਾਂ, ਕਿਉਂਕਿ ਲੌਂਗੋਵਾਲ ਦਾ ਜਿਹੜਾ ਭਾਸ਼ਣ ਸੀ ਉਹ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਸੀ।
ਹੂੰ
ਉਹ ਕੀ ਏਜੰਡਾ ਸੀ? ਵੀ ਪੰਜਾਬ ਦੇ ਪਾਣੀ, ਪੰਜਾਬੀ ਇਲਾਕਾ, ਐਸ ਵਾਈ ਐਲ, ਪੰਜਾਬ ਦੇ ਅਧਿਕਾਰ, ਪੰਜਾਬੀ ਭਾਸ਼ਾ ਐਸੀ,
ਹੂੰ ਐਸ
ਤੇ ਸਾਡਾ ਹਿੰਦੂ ਸਿੱਖ ਭਾਈਚਾਰਾ, ਹਿੰਦੂ ਸਿੱਖ ਭਾਈਚਾਰਾ।
ਹੂੰ ਹੂੰ
ਇਹ ਚੀਜ਼ ਉਹਨਾਂ ਦੇ ਲੈਕਚਰਾਂ ਦੇ ਵਿੱਚ ਪ੍ਰਧਾਨ ਹੁੰਦੀ ਸੀ ਤੇ ਸਿਆਣੇ ਬੰਦੇ ਅਕਸਰ ਇਹੀ ਗੱਲਾਂ ਕਰਦੇ ਸੀ।
ਹੂੰ ਹੂੰ
ਦੂਜੇ ਪਾਸੇ ਸਟੇਜ ਜਦੋਂ ਬਾਬੇ ਹੋਰੀ ਆਉਂਦੇ ਭਿੰਡਰਾਂ ਵਾਲੇ, ਉੱਥੇ ਕੋਈ ਨਾ ਕੋਈ ਬੰਦਾ ਨਾ ਖਾਲਿਸਤਾਨ ਦੇ ਨਾਅਰੇ ਲਾਉਣ ਵਾਲਾ ਵੀ ਆ ਜਾਂਦਾ ਸੀ। ਖਾਲਿਸਤਾਨ ਦੇ ਨਾਅਰਾ ਲਾਉਂਦੇ ਸੀ ਅਕਸਰ।
ਹੂੰ
ਜਦੋਂ ਕਦੇ ਕੋਈ ਗ੍ਰਿਫਤਾਰੀ ਦੇਣ ਜਾਂਦੇ ਸੀ ਨਾ, ਅੰਮ੍ਰਿਤਸਰ ਦੇ ਜਿਹੜਾ ਸਿਟੀ ਦਾ ਥਾਣਾ ਸੀ, ਉਧਰ ਬੰਦੇ ਖਾਲਿਸਤਾਨ ਦੇ ਨਾਅਰੇ ਵੀ ਲਾ ਦਿੰਦੇ ਸੀ। ਪਰ ਲੋਕੀ ਹੱਸਦੇ ਵੀ ਤੇ ਆਮ ਤੌਰ ਤੇ ਇਹ ਵੀ ਆਖਦੇ ਵੀ ਜਿਹੜਾ ਆਪਣਾ ਨਾਅਰਾ ਨਹੀਂ, ਇਹ ਲਾਜ਼ਮੀ ਬੋਲੀ ਬੋਲੀ ਜਾਂਦੇ ਆ ਵੀ ਯਾਰ ਆਪਣਾ ਤਾਂ ਨਾਅਰਾ ਨਹੀਂ ਹੈ ਇਹ, ਆਪਾਂ ਤਾਂ ਕਿਹਾ ਹੀ ਨਹੀਂ।
ਸੰਤਾਂ ਨੇ ਕਦੇ ਸਟੇਜ ਤੋਂ ਨਹੀਂ ਕਿਹਾ?
ਨਾ, ਕਦੇ ਨਹੀਂ ਕਿਹਾ ਸੀ ਖਾਲਿਸਤਾਨ ਜਿੰਦਾਬਾਦ।
ਕਦੇ ਨਹੀਂ ਨਾਰਾ ਲਾਇਆ?
ਨਾ ਨਾ ਨਾ, ਉਹ ਤਾਂ ਖਾਲਸਾ ਰਾਜ ਹੈ, ਸਾਡਾ ਵੱਖਰਾ ਖਾਲਿਸਤਾਨ ਨਹੀਂ, ਆਦਾ ਸਾਡੀ ਕੋਈ ਮੰਗ ਹੀ ਨਹੀਂ ਖਾਲਿਸਤਾਨ, ਸਾਡੀ ਤਾਂ ਲੋਕਾਂ ਦਾ ਵੱਧ ਅਧਿਕਾਰ ਹੈ।
ਹੂੰ
ਬਾਬੇ ਨੇ ਕਿਹਾ, ਇਹ ਅਸੀਂ ਸੁਣਿਆ, ਸਾਡਾ ਲੋਕਾਂ ਦਾ ਵੱਧ ਅਧਿਕਾਰ ਹੈ ਪੰਜਾਬੀ ਭਾਸ਼ਾ ਦਾ, ਸਾਡੇ ਭਾਈਚਾਰੇ ਦਾ।
ਹੂੰ ਹੂੰ ਹੂੰ
ਇਹ ਸੀ।
ਹੂੰ
ਹਾਂ, ਉਹਨੇ ਟੀਚਰ ਜ਼ਰੂਰ ਕਿਹਾ ਸੀ ਵੀ ਸਾਡੀ ਮੰਗ ਨਹੀਂ, ਜੇ ਭਾਈ ਤੁਸੀਂ ਦਿਓਗੇ ਭਾਈ ਔਖੇ ਸੌਖੇ ਅਸੀਂ ਨੇ ਝੋਲੀ 'ਚ ਪਵਾ ਲਾਂਗੇ।
ਦਿਓਗੇ ਤਾਂ।
ਇਹ ਟੀਚਰ ਸੀ, ਉਹਨੂੰ ਪਤਾ ਵੀ ਕਿ ਦੇਣ ਕੌਣ ਲੱਗਿਆ। ਜੇ ਭਾਈ ਨਹੀਂ ਦੇਣੋਂ ਹਟ, ਜੇ ਤੁਸੀਂ ਨਹੀਂ ਦੇਣੋਂ ਹਟਦੇ, ਦੇਖੋ ਕਿੱਡੀ ਵਧੀਆ ਗੱਲ ਕਹੀ ਉਹਨੇ, ਜੇ ਤੁਸੀਂ ਨਹੀਂ ਦੇਣੋਂ ਹਟਦੇ ਫਿਰ ਅਸੀਂ ਝੋਲੀ 'ਚ ਪਵਾ ਲਾਂਗੇ। ਇਹਦਾ ਮਤਲਬ ਬਾਬੇ ਤਾਂ ਮੰਗੇ ਹੀ ਨਹੀਂ,
ਹੂੰ
ਬਾਬੇ ਤਾਂ ਮੰਗੇ ਹੀ ਨਹੀਂ, ਨਾ ਉਹਨੇ ਮੂੰਹ ਚੋਂ ਕਦੇ ਕਿਹਾ।
KPS gill ਤੇ ਦੁਬਾਰਾ ਆਉਂਦੇ ਹਾਂ।
ਹਾਂ,
ਉਹਨਾਂ ਦੀ ਫੈਮਿਲੀ ਇਹ ਕਹਿੰਦੀ ਹੈ ਵੀ ਉਹ ਤਾਂ ਗੁਰੂ ਨੂੰ ਮੰਨਣ ਵਾਲੇ ਸੀਗੇ, ਉਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਵੇਰੇ ਪ੍ਰਕਾਸ਼ ਕਰਦੇ ਸੀ, ਰਾਤ ਰਾਤੀ ਸੰਤੋਖਦੇ ਸੀ, ਸੁਖਾਸਨ ਸਾਹਿਬ ਕਰਦੇ।
ਪ੍ਰਕਾਸ਼ ਕਰ ਸਕਦੇ ਆ, ਕੋਈ ਗੱਲ ਨਹੀਂ, ਹਾਂ, ਕਰ ਸੰਤੋਖਣ ਵਾਲੇ ਵੀ ਹੋ ਸਕਦੇ ਆ, ਪਰ ਗੱਲ ਇਹ ਵੀ ਗੁਰੂ ਨੂੰ ਮੰਨ ਕੇ ਪ੍ਰਕਾਸ਼ ਕਰਕੇ ਦਾੜ੍ਹੀ ਵੀ ਨਹੀਂ ਮੁੰਨਣੀ, ਤੇ ਜੇ ਫੇਰ ਲੋਕਾਂ ਤੇ ਕੋਈ ਜ਼ੁਲਮ ਕਰੇ ਉਹਨਾਂ ਨੂੰ ਗੁਰੂ ਬਖਸ਼ ਦੂ?
ਹੂੰ
ਜ਼ੁਲਮ ਲੋਕਾਂ ਨੇ ਕਿਹਾ ਵੀ ਕੀਤਾ ਹੈ। ਪੰਜਾਬ ਦੇ ਲੋਕ ਬੋਲਦੇ ਆ, ਤੇਰੇ ਮੇਰੇ ਕਹਿਣ ਨਾਲ ਨਹੀਂ ਹੈ, ਜਿਨ੍ਹਾਂ ਦੇ ਘਰਾਂ ਦੇ ਬੱਚੇ ਗਏ ਉਹਨਾਂ ਨੂੰ ਪਤਾ ਹੈ।
ਹੂੰ ਹੂੰ
ਦੇਖੋ ਕਿਤਾਬਾਂ ਨੇ, ਕਿਤਾਬਾਂ ਪੜ੍ਹਦੇ, ਇੱਕ ਲਿਖਦਾ ਪੰਜਾਬ ਦਾ ਬੁੱਚੜ, ਕਿਤਾਬ ਪੜ੍ਹ ਲਓ ਪਤਾ ਲੱਗ ਜੂ।
ਹੂੰ
ਦੂਜਾ ਕਹਿੰਦਾ ਪੰਜਾਬ ਦਾ ਮਸੀਹਾ, ਪਤਾ ਲੱਗ ਜੂ ਕਿਹੜੀ ਗੱਲ ਦਾ ਮਸੀਹਾ। ਦੋਨਾਂ ਦਾ ਕੰਪੈਰੀਜ਼ਨ ਕਰ ਲਓ। ਜੇ ਮਸੀਹਾ ਹੋਵੇ ਉਹਨੂੰ ਬੁੱਚੜ ਕੌਣ ਕਹੂ, ਜੇ ਬੁੱਚੜ ਹੈ ਤਾਂ ਉਹਨੂੰ ਮਸੀਹਾ ਕੌਣ ਕਹੂ?
ਹੂੰ
ਇਹ ਤਾਂ ਅੱਜ ਕੱਲ੍ਹ ਦਾ ਪਾਠਕ ਨਿਸ਼ਚੈ ਕਰੇ, ਨਾ ਕੋਈ ਨਾ ਕੋਈ ਪਰਿਵਾਰ ਦਾ ਬੰਦਾ, ਨਾ ਕੋਈ ਸਰਕਾਰ ਦਾ ਬੰਦਾ।
ਹੂੰ
ਪਾਠਕ ਮਤਲਬ ਸਰਕਾਰੀ ਬੰਦਿਆਂ ਨਾਲੋਂ ਵੱਧ ਪੜ੍ਹੇ ਹੋਏ ਨੇ, ਉਹ ਉਹ ਪੜ੍ਹਨ, ਉਹ ਦੱਸਣ ਵੀ ਯਾਰ ਵੀ ਆਹ ਵੀ ਪੰਜਾਬ ਦੇ ਉੱਤੇ ਭਾਣਾ ਵਰਤਿਆ।
ਹੂੰ।
ਉਹਦੇ ਵੱਡੇ ਵੱਡੇ ਬਿਊਰੋਕਰੇਟ ਸ਼ਿਕਾਰ ਹੋਏ ਨੇ, ਸ਼ਿਕਾਰ ਤਾਂ ਕੋਈ ਵੀ ਹੋ ਸਕਦਾ, ਔਰ ਉਹਨਾਂ ਨੂੰ ਕੀਤਾ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਿਹਦੇ ਧੱਕੇ ਚੜ੍ਹੇ ਹੋਏ ਹਾਂ ਬਿਊਰੋਕਰੇਟ।